ਬਹੁਤ ਵੱਡੀ ਰੈਲੀ ਆ, ਬਹੁਤ ਵੱਡੇ ਪੱਧਰ ਤੇ ਅਸੀਂ ਲਾਏ ਹੋਏ ਆ। ਇੱਧਰ ਆਪਣਾ ਸਾਊਂਡ ਵਾਲੇ ਵੀਰ ਨੇ ਇਹ ਜੁਗਾੜ ਟਿਚ ਕੀਤਾ ਹੈਗਾ। ਤੇ ਇਸ ਕਰਕੇ ਸਵੇਰ ਦਾ ਦਿਨ ਹੈ, ਇੱਥੇ ਦਸਿਓਂ ਹਜ਼ਾਰ ਕਿਸਾਨਾਂ ਮਜ਼ਦੂਰਾਂ ਦੀ ਮਹਾ ਰੈਲੀ ਹੋਣ ਜਾ ਰਹੀ ਆ। ਇਸ ਕਰਕੇ ਸਾਰੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਦੁਕਾਨਦਾਰਾਂ, ਸਾਰੇ ਭਾਈਚਾਰੇ ਨੂੰ ਬੇਨਤੀ, ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਬਹੁਤ ਵੱਡੀ ਰੈਲੀ ਆ, ਬਹੁਤ ਵੱਡੇ ਪੱਧਰ ਤੇ ਅਸੀਂ ਲਾਏ ਹੋਏ ਆ। ਇੱਧਰ ਆਪਣਾ ਸਾਊਂਡ ਵਾਲੇ ਵੀਰ ਨੇ ਇਹ ਜੁਗਾੜ ਟਿਚ ਕੀਤਾ ਹੈਗਾ। ਤੇ ਇਸ ਕਰਕੇ ਸਵੇਰ ਦਾ ਦਿਨ ਹੈ, ਇੱਥੇ ਦਸਿਓਂ ਹਜ਼ਾਰ ਕਿਸਾਨਾਂ ਮਜ਼ਦੂਰਾਂ ਦੀ ਮਹਾ ਰੈਲੀ ਹੋਣ ਜਾ ਰਹੀ ਆ। ਇਸ ਕਰਕੇ ਸਾਰੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਦੁਕਾਨਦਾਰਾਂ, ਸਾਰੇ ਭਾਈਚਾਰੇ ਨੂੰ ਬੇਨਤੀ, ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਬਹੁਤ ਵੱਡੀ ਰੈਲੀ ਆ, ਬਹੁਤ ਵੱਡੇ ਪੱਧਰ ਤੇ ਅਸੀਂ ਲਾਏ ਹੋਏ ਆ। ਇੱਧਰ ਆਪਣਾ ਸਾਊਂਡ ਵਾਲੇ ਵੀਰ ਨੇ ਇਹ ਜੁਗਾੜ ਟਿਚ ਕੀਤਾ ਹੈਗਾ। ਤੇ ਇਸ ਕਰਕੇ ਸਵੇਰ ਦਾ ਦਿਨ ਹੈ, ਇੱਥੇ ਦਸਿਓਂ ਹਜ਼ਾਰ ਕਿਸਾਨਾਂ ਮਜ਼ਦੂਰਾਂ ਦੀ ਮਹਾ ਰੈਲੀ ਹੋਣ ਜਾ ਰਹੀ ਆ। ਇਸ ਕਰਕੇ ਸਾਰੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਦੁਕਾਨਦਾਰਾਂ, ਸਾਰੇ ਭਾਈਚਾਰੇ ਨੂੰ ਬੇਨਤੀ, ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਬਹੁਤ ਵੱਡੀ ਰੈਲੀ ਆ, ਬਹੁਤ ਵੱਡੇ ਪੱਧਰ ਤੇ ਅਸੀਂ ਲਾਏ ਹੋਏ ਆ। ਇੱਧਰ ਆਪਣਾ ਸਾਊਂਡ ਵਾਲੇ ਵੀਰ ਨੇ ਇਹ ਜੁਗਾੜ ਟਿਚ ਕੀਤਾ ਹੈਗਾ। ਤੇ ਇਸ ਕਰਕੇ ਸਵੇਰ ਦਾ ਦਿਨ ਹੈ, ਇੱਥੇ ਦਸਿਓਂ ਹਜ਼ਾਰ ਕਿਸਾਨਾਂ ਮਜ਼ਦੂਰਾਂ ਦੀ ਮਹਾ ਰੈਲੀ ਹੋਣ ਜਾ ਰਹੀ ਆ। ਇਸ ਕਰਕੇ ਸਾਰੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਦੁਕਾਨਦਾਰਾਂ, ਸਾਰੇ ਭਾਈਚਾਰੇ ਨੂੰ ਬੇਨਤੀ, ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ।